ਕੱਲ ਸਾਡੇ ਕੁਝ ਜਿਹੜੇ ਆਪਦੇ ਆਪ ਨੂੰ ਸਿਆਸੀ ਮੰਨਦੇ ਆ ਲੀਡਰ, ਉਹ ਕੀ ਕਰਦੇ ਆ, ਜਦੋਂ ਮੀਂਹ ਪੈਂਦਾ ਹੁੰਦਾ, ਮੀਂਹ ਪੈਂਦੇ ਦੇ ਵਿੱਚ ਭੱਜ ਕੇ ਆ ਜਾਂਦੇ ਆ ਵੀ ਉਹਨਾਂ ਨੂੰ ਪਤਾ ਵੀ ਉਦੋਂ ਮਗਰੋਂ ਪਾਣੀ ਨਿਕਲ ਜਾਣਾ, ਸਾਡੀ ਵੀਡੀਓ ਨਹੀਂ ਬਣਨੀ ਤੇ ਕਿਸੇ ਨੇ ਸਾਨੂੰ ਪੁੱਛਣਾ ਨਹੀਂ। ਹੁਣ ਕੱਲ ਕੇ ਪਰਸੋਂ, ਕੱਲ ਸੱਚ, ਮੱਛੀਆਂ ਛੱਡ ਕੇ, ਹਾਂ, ਮੱਛੀਆਂ ਛੱਡ ਕੇ ਗਏ ਸੀ ਤੇ ਉਹ ਮੱਛੀਆਂ ਕੁਝ ਕੁ ਤਾਂ ਆਵੇ ਮਰ ਗਈਆਂ। ਮੈਂ ਇਹਨਾਂ ਨੂੰ ਬੇਨਤੀ ਕਰੂੰਗਾ ਇੱਥੇ ਰੱਖ ਜਾਂਗੇ, ਕੋਈ ਕਹੀਂ ਬਚਾ ਲਈਆਂ, ਇਹਦੇ 'ਚ ਪਾਣੀ 'ਚ ਪਾਤੀਆਂ ਉਹਨਾਂ ਦੀਆਂ ਹਿਸਾਬ 'ਚ। ਸੋ ਕਹਿਣ ਦਾ ਮਤਲਬ ਇਹ ਆ, ਜੇ ਸਿਆਸਤ ਕਰਨੀ ਹੈ ਨਾ, ਕੋਈ ਚੰਗੀ ਗੱਲ ਤੇ ਕਰੋ। ਵੇਖੋ, ਜਦੋਂ ਮੀਂਹ ਪੈਂਦਾ, ਇਹੋ ਜਿਹੇ ਮੀਂਹ ਤਾਂ ਕੱਲ ਨੂੰ ਵੀ ਪਊਗਾ ਸ਼ਾਇਦ, ਮੇਰੇ ਉੱਤੇ ਲਿਖਿਆ ਵਾ। ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕੱਲ ਨੂੰ ਫੇਰ ਆ ਕੇ ਛੱਡ ਜਿਓ ਜੀ, ਇੱਕ ਦਿਨ 'ਚ ਕੱਢ ਦਿਆਂਗੇ ਅਸੀਂ ਪਾਣੀ ਸਾਰਾ ਜਿੰਨਾ ਵੀ ਸ਼ਹਿਰ ਦੇ ਵਿੱਚ ਹੋਊਗਾ। ਅੱਜ ਤੋਂ ਪਹਿਲਾਂ ਕੀ ਹੁੰਦਾ ਸੀਗਾ, ਸਰਕਾਰ ਬਣਨ ਤੋਂ ਪਹਿਲਾਂ ਇੱਕ ਸਾਲ ਲੱਗ ਗਿਆ ਸਾਨੂੰ ਸਿਸਟਮ ਸੈੱਟ ਕਰਦਿਆਂ ਨੂੰ। ਇੱਕ ਸਾਲ ਸਾਨੂੰ ਇਸੇ ਤੇ ਨਹੀਂ ਪਤਾ ਲੱਗਣ ਦਿੱਤਾ ਵੀ ਇਹ ਪ੍ਰੋਬਲਮ ਕਾਹਦੇ 'ਚ ਹੈ। ਪ੍ਰੋਬਲਮ ਕਾਸੇ 'ਚ ਵੀ ਨਹੀਂ ਹੈਗੀ ਸੀ। ਗੱਲ ਇੰਨੀ ਸੀਗਾ, ਕੋਈ ਧਿਆਨ ਹੀ ਨਹੀਂ ਦਿੰਦਾ ਸੀ ਵੀ ਇਹ ਕਿਉਂ ਨਹੀਂ ਨਿਕਲਦਾ ਪਾਣੀ ਇੱਥੋਂ, ਕਿਉਂ ਖੜਾ ਰਹਿੰਦਾ। ਪ੍ਰੋਬਲਮ ਹੁਣ ਵੀ ਹੈਗੀ ਆ, ਉਹ ਫਾਟਕੋਂ ਪਾਰ ਕੁਝ ਜਗ੍ਹਾ ਤੇ ਪ੍ਰੋਬਲਮ ਹੈਗੀ ਆ, ਉਹਨੂੰ ਵੀ ਅਸੀਂ ਜਲਦੀ ਜਿਹੜਾ ਹੱਲ ਕਰ ਦਿਆਂਗੇ। ਮੇਰਾ ਕਹਿਣ ਦਾ ਮਤਲਬ ਇੰਨਾ ਕੀ ਹੈ, ਜੇ ਲੀਡਰੀ ਕਰਨੀ ਹੈ ਤੇ ਆਹਮਣੇ ਸਾਹਮਣੇ ਆ ਕੇ ਗੱਲ ਕਰਨ ਸਾਡੇ ਨਾਲ। ਇਹ ਜਿਹੜਾ ਸ਼ਹਿਰ 'ਚ ਪਾਣੀ ਅੱਗੇ 25-25, 30-30 ਦਿਨਾਂ ਦੁਕਾਨਦਾਰ ਖੜੇ ਆ, ਇਹਨਾਂ ਨੂੰ ਪੁੱਛ ਲਓ, ਅਸੀਂ ਆਪ ਧਰਨਾ ਲਾਇਆ ਸੀ ਇੱਥੇ, 20-20, 25-25 ਦਿਨ ਪਾਣੀ ਖੜਾ ਰਹਿੰਦਾ ਸੀ। ਹੁਣ ਇੱਕ ਡੇਢ ਦਿਨ ਤੋਂ ਵੱਧ ਅਸੀਂ ਖੜਨ ਨਹੀਂ ਦਿੰਦੇ। ਅਸੀਂ ਕਦੇ ਵੀ ਨਹੀਂ ਕਿਹਾ ਇਹ ਗੱਲ ਨੂੰ ਆ ਕੇ, ਪਰ ਕੁਝ ਸਿਆਸੀ ਬੰਦੇ ਜਦੋਂ ਮੀਂਹ ਪੈਂਦਾ ਹੁੰਦਾ ਨਾ, ਤਾਂ ਮੀਂਹ ਪੈਂਦੇ 'ਚ ਹੀ ਆ ਜਾਂਦੇ ਆ ਵੀ ਮੀਂਹ ਤਾਂ ਬੰਦ ਹੋ ਲੈਣ ਦਿਓ। ਤੁਹਾਡੇ ਘਰਾਂ ਦੇ ਵੀ ਛੱਤਾਂ ਤੇ ਪਾਣੀ ਖੜਦਾ, ਉਹਦੇ ਤੇ ਵੀ ਟੈਨ। ਅੱਛਾ, 3 ਦਿਨ ਲਗਾਤਾਰ ਮੀਂਹ ਪਈ ਗਿਆ। 3 ਦਿਨ ਪੈਂਦਾ ਰਿਹਾ ਕਿ ਨਹੀਂ ਜੀ ਪੈਂਦਾ ਰਿਹਾ? ਬਿਲਕੁਲ, 3 ਦਿਨ ਅੱਗੇ ਲਗਾਤਾਰ ਮੀਂਹ ਪਈ ਗਿਆ। ਹੁਣ ਮੀਂਹ ਜਿਹੜਾ ਕੱਲ ਤਕਰੀਬਨ ਕੱਲ ਹੀ ਹਟਿਆ ਮੇਰੇ ਹਿਸਾਬ ਨਾਲ, ਤੇ ਅੱਜ ਜਿਹੜਾ ਪਾਣੀ ਆ ਉਹ ਸ਼ਹਿਰ ਚੋਂ ਕਲੀਅਰ ਹੋ ਗਿਆ।
ਹੋ ਗਿਆ।
ਮੇਰੇ ਕਹਿਣ ਦਾ ਮਤਲਬ ਇਹ ਆ, ਅੱਗੇ ਇਸੇ ਚੌਂਕ 'ਚ, ਇਸੇ ਚੌਂਕ 'ਚ ਹੁਣ ਵੀ ਮੈਂ ਤੁਹਾਨੂੰ ਕਹਿਣਾ ਇਹ ਗੱਲ, ਮੀਂਹ ਹਟਣ ਤੋਂ ਇੱਕ ਡੇਢ ਦਿਨ ਦੇ ਵਿੱਚ ਅਸੀਂ ਪਾਣੀ ਜਿਹੜਾ ਇੱਥੋਂ ਕਲੀਅਰ ਕਰਾ ਦਿੰਨੇ ਆ। ਹੁਣ ਵੀ ਮੈਂ ਕਹਿਣਾ, ਉਦੋਂ ਪਹਿਲਾਂ ਵੀ ਕਹਿੰਦਾ ਸੀ, ਅੱਗੇ 20-20, 30-30 ਦਿਨ ਇੱਥੇ ਜਿਹੜਾ ਪਾਣੀ ਖੜਾ ਰਹਿੰਦਾ ਸੀ। ਉਹ ਪਿਛਲੇ ਡੇਢ ਕੁ ਸਾਲ ਤੋਂ ਤੁਸੀਂ ਨੋਟ ਕੀਤਾ ਕਿ ਨਹੀਂ ਕੀਤਾ, ਮੈਨੂੰ ਨਹੀਂ ਪਤਾ। ਸਾਡਾ ਇਹ ਧਿਆਨ ਹੁੰਦਾ, ਕੰਮ ਕੁਝ ਵੀ ਨਹੀਂ ਸੀਗਾ, ਉੱਥੇ ਮੋਟਰ ਬੰਦ ਹੋ ਜਾਂਦੀ ਸੀ ਮੀਂਹ ਦਾ। ਮੈਂ ਸਪੈਸ਼ਲ ਇਸ ਕੰਮ ਵਾਸਤੇ ਜਨਰੇਟਰ ਕਿਰਾਏ ਤੇ ਲਿਆ। ਮੈਂ ਕਿਹਾ ਵੀ ਪਾਣੀ ਕੱਢਣ ਵਾਸਤੇ ਮੋਟਰ ਨਹੀਂ ਬੰਦ ਹੋਣੀ ਚਾਹੀਦੀ। ਇਸੇ ਕਰਕੇ ਜਿਹੜਾ ਕੱਲ ਮੀਂਹ ਬੰਦ ਹੋਇਆ ਤੇ ਅਸੀਂ ਇੱਕ ਦਿਨ ਦੇ ਵਿੱਚ ਜਿਹੜਾ ਪਾਣੀ ਆ ਉਹ ਕਲੀਅਰ ਕਰਤਾ। ਜਿਹੜੇ ਸਿਆਸੀ ਲੀਡਰ ਸੀਗੇ, ਉਹਨਾਂ ਨੂੰ ਮੈਂ ਬੇਨਤੀ ਕਰਦਾ, ਤੁਹਾਡੀਆਂ ਮੱਛੀਆਂ ਹੁਣ ਫੇਰ ਕੱਲ ਨੂੰ ਮੀਂਹ ਪੈਣਾ, ਉਹਦੇ ਤੇ ਦਿਖਾਈ ਜਾਂਦੇ ਆ ਨੈਟ ਤੇ ਵੀ ਕੱਲ ਨੂੰ ਫੇਰ ਪੈਣਾ। ਤੁਹਾਡੇ ਕੋਲ ਕੱਲ ਕੱਲ ਦਾ ਦਿਨ ਹੀ ਹੋਊਗਾ, ਜਦੋਂ ਮੀਂਹ ਪਊਗਾ, ਆਪਦੀਆਂ ਮੱਛੀਆਂ ਫੇਰ ਛੱਡ ਜਿਓ ਆ ਕੇ। ਅਸੀਂ ਫੇਰ ਆਹ ਲਓ ਤੁਸੀਂ ਰੱਖ ਲਓ। ਪਰਸੋਂ ਰਾਤ ਨੂੰ ਵੀ ਮੀਂਹ ਪਿਆ, ਮਤਲਬ ਕੱਲ ਦਾ ਦਿਨ ਮੀਂਹ ਨਹੀਂ ਪਿਆ, ਕੱਲ ਸਵੇਰ ਕੱਲ ਸਵੇਰੇ ਵੀ ਮੀਂਹ ਪਿਆ, ਇੱਕ ਦਿਨ ਦੇ ਵਿੱਚ ਮੀਂਹ ਨਿਕਲ ਗਿਆ।
3 ਵਜੇ ਪਿਆ ਜੀ।
ਅੱਜ ਦੂਜਾ ਦਿਨ ਆ, 4 ਦਿਨ ਬਾਅਦ ਨਹੀਂ ਨਿਕਲਿਆ। ਪੈਂਦੇ ਮੀਂਹ 'ਚ ਤੁਹਾਡੇ ਛੱਤ ਤੇ ਵੀ ਪਾਣੀ ਖੜਦਾ ਖੜਦਾ ਨਾ, ਉਹ ਨਿਕਲ ਜਾਂਦਾ ਫਿਰ?
ਉਹ ਪਰ ਅਸੀਂ ਮਸਲਾ ਹੱਲ ਕਰਦੇ ਹਾਂ ਨਾ।
ਮਸਲਾ ਹੱਲ ਕਰਤਾ ਨਾ ਫਿਰ।
ਹੁਣ ਹਾਂ, ਮਸਲਾ ਹੱਲ
ਕਹਿਣ ਦਾ ਮਤਲਬ ਇਹ ਆ, ਗਾਂਹ ਤੋਂ ਆ ਤੁਹਾਡੀਆਂ ਮਛਲੀਆਂ ਮਰ ਗਈਆਂ, ਕੁਝ ਬਚ ਗਈਆਂ। ਨਹੀਂ, ਤੁਸੀਂ ਕੱਲ ਛੱਡ ਕੇ ਗਏ ਸੀ। ਆਹ ਲੈ ਰੱਖ।
ਇਹ ਮੇਰੀਆਂ ਨਹੀਂ ਹੈ।
ਮੈਂ ਕਿਹਾ ਆਪਦੇ ਲੀਡਰ ਨੂੰ ਦੇ ਦਿਓ, ਠੀਕ ਹੈ?
ਮੈਨੂੰ ਨਾ ਦਿਓ।
ਤੇ ਗਾਂਹ ਨੂੰ ਕੱਲ ਨੂੰ ਵੀ ਛੱਡਣੀਆਂ ਸ਼ਾਇਦ ਤੁਹਾਨੂੰ ਪੈ ਸਕਦੀਆਂ, ਕਿਉਂਕਿ ਸਵੇਰੇ ਮੀਂਹ ਪੈ ਸਕਦਾ, ਕਿਉਂਕਿ ਨੈੱਟ ਦੇ ਉੱਤੇ ਲਿਖਿਆ ਸਵੇਰੇ ਵੀ ਇੱਥੇ ਮੀਂਹ ਪਊਗਾ। ਫਿਰ ਤੁਸੀਂ ਉਦੋਂ ਤੋਂ ਹੀ ਛੱਡ ਲਿਓ ਜਦੋਂ ਮੀਂਹ ਪਊਗਾ, ਨਹੀਂ ਤਾਂ ਇੱਕ ਦਿਨ ਬਾਅਦ ਨਿਕਲ ਜਾਣਾ।
ਅੱਛਾ MLA ਸਾਹਿਬ, ਇੱਕ ਸਵਾਲ ਹੈ। ਕੱਲ ਮਾਸਟਰ ਬਲਦੇਵ ਜੀ ਨੇ ਪਾਣੀ ਦੀ ਸਮੱਸਿਆ ਨਾਲੋਂ ਉਹਨਾਂ ਨੇ ਹਲਕਾ ਇੰਚਾਰਜ ਕਾਂਗਰਸ ਦੇ ਬਾਰੇ ਵੱਧ ਗੱਲ ਕੀਤੀ ਹੈ, ਉਹ ਕੀ ਕਹਿਣਾ ਚਾਹੁੰਦੇ ਹੋ?
ਕੁੱਲ ਮਿਲਾ ਕੇ ਇਹਨਾਂ ਦੀ ਲੜਾਈ ਹੈ ਜਿਹੜੀ ਆਪਦੀ ਟਿਕਟ ਦੀ ਹੈ, ਮੁੱਦਾ ਇਹਨਾਂ ਕੋਲੇ ਡੱਕਾ ਹੀ ਨਹੀਂ, ਠੀਕ ਹੈ? ਇਹ ਚੌਂਕ 'ਚ ਅਸੀਂ ਆਪ ਹੀ ਧਰਨੇ ਲਾਉਂਦੇ, ਸਾਨੂੰ ਵੀ ਪਤਾ ਹੈ। ਇੱਥੇ 25 25 30 30 ਦਿਨ ਪਾਣੀ ਨਹੀਂ ਨਿਕਲਦਾ ਸੀ ਤੇ ਅਸੀਂ ਇੱਕ ਡੇਢ ਦਿਨ ਦੇ ਵਿੱਚ ਕਲੀਅਰ ਕਰਾ ਦਿੰਦੇ ਆ। ਕੱਲ ਦੇ ਡਾਕਟਰ ਸਾਹਿਬ ਲੱਗੇ ਹੋਏ ਆ ਇਸੇ ਕੰਮ ਦੇ ਉੱਤੇ। ਸੋ ਕਹਿਣ ਦਾ ਮਤਲਬ ਇਹ ਉਹਨਾਂ ਦਾ ਰੌਲਾ ਆਪਦਾ ਟਿਕਟ ਦਾ ਵੀ ਕਿਹਨੂੰ ਮਿਲਣੀ ਆ, ਉਹ ਇਸੇ ਗੱਲ 'ਚ ਹੀ ਭੱਜੇ ਫਿਰਦੇ ਆ ਵੀ ਮੈਂ ਉੱਥੇ ਜਾ ਕੇ, ਮੁੱਦਾ ਕੋਈ ਹੁੰਦਾ ਨਹੀਂ, ਕਿਤੇ ਮਰਜ਼ੀ ਜਾ ਕੇ ਰੌਲਾ ਪਾ ਦਿਆ। ਲੀਡਰ ਦੀ ਸ਼ਬਦਾਵਲੀ ਵੀ ਇਹ ਨਹੀਂ ਹੁੰਦੀ, ਕਦੇ ਕਿਸੇ ਨੂੰ ਕਹਿੰਦੇ ਆ ਗਲਮੇ ਤੋਂ ਫੜ ਲਾਂਗੇ, ਆਹ ਖੜੇ ਆ ਅਸੀਂ ਤੇ ਇੱਥੇ ਹੀ ਖੜੇ ਆ। ਮੈਂ ਪਹਿਲਾ MLA ਹੋਊਂਗਾ ਜਿਹੜਾ ਜੈਤੋ 'ਚ ਆਪਦਾ ਘਰ ਬਣਾ ਰਿਹਾ। ਇਹ ਤੋਂ ਪਹਿਲਾਂ ਕੋਈ MLA ਇੱਥੇ ਰਿਹਾ ਤਾਂ ਦੱਸ ਦਿਓ। ਹਰ ਇੱਕ ਬੰਦਾ ਆ ਕੇ ਵਾਅਦਾ ਕਰਦਾ ਇੱਥੇ ਮੈਂ ਆਪਦਾ ਘਰ ਲਊਂਗਾ, ਮੈਂ ਰਹੂੰਗਾ, ਕੋਈ ਨਹੀਂ ਰਹਿੰਦਾ ਇੱਥੇ। ਮੇਰਾ ਕੋਟਕਪੂਰੇ ਘਰ ਸੀ, ਮੈਂ ਵੇਚ ਕੇ ਇੱਥੇ ਆਪਦਾ ਘਰ ਬਣਾ ਰਿਹਾ। ਇਹ ਵੀ ਜਿੱਤ ਕੇ ਗਏ, ਕਹਿੰਦੇ ਸੀਵਰੇਜ ਦੀ ਗੱਲ ਕਰਦੇ ਆ, ਵਿਰੋਧੀ ਧਿਰ 'ਚ ਸੀਗੇ ਇਹ, ਆਮ ਆਦਮੀ ਪਾਰਟੀ ਦੀ ਸਰਕਾਰ ਸੀ। ਇੱਕ ਵੀਡੀਓ ਮੈਨੂੰ ਵਿਖਾ ਦੇਣ ਜਿਹੜੀ ਇਹਨਾਂ ਨੇ ਸੀਵਰੇਜ ਦੀ ਆਵਾਜ਼ ਚੱਕੀ ਹੋਵੇ। ਮੈਂ ਸਰਕਾਰ 'ਚ ਹੁੰਦਿਆਂ ਵੀ ਉੱਥੇ ਸੀਵਰੇਜ ਵਾਸਤੇ ਬੋਲ ਕੇ ਆਇਆ।
MLA ਸਾਹਿਬ, ਜਿਹੜਾ ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਬਣੀ, MLA ਸਾਹਿਬ, ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਬਣੀ ਪਈ ਹੈ, ਸਾਰੇ ਪਾਸੇ ਹੜ੍ਹਾਂ ਦਾ ਕਹਿਰ ਹੋਇਆ ਪਿਆ, ਪਰ ਮਾਸਟਰ ਬਲਦੇਵ ਸਿੰਘ ਨੂੰ ਜੈਤੋ ਦੇ ਵਿੱਚ ਹੀ ਕਿਉਂ ਦਿਖਿਆ ਵੀ ਇੱਥੇ?
ਜੈਤੋ ਤੋਂ ਉਹਨਾਂ ਨੂੰ ਐਂ ਲੱਗਦਾ ਵੀ ਮੈਨੂੰ ਸ਼ਾਇਦ ਟਿਕਟ ਮਿਲ ਜੂਗੀ, ਜਿਹੜੀ ਸਾਨੂੰ ਤਾਂ ਦੀਂਦੀ ਨਹੀਂ ਕਿਤੇ। ਮੈਂ ਕਹਿੰਦਾ ਆ ਜਾ, ਟਿਕਟ ਲੈ ਕੇ ਆ ਜਾਓ, ਇਲੈਕਸ਼ਨ ਲੜਦੇ ਆ ਇੱਥੇ ਬਰਾਬਰ, ਪਤਾ ਲੱਗ ਜੂ ਕੀ ਬਣਦਾ, ਕਿੰਨਾ ਕੁ ਤੁਹਾਨੂੰ ਲੋਕ ਪਿਆਰ ਕਰਦੇ, ਪਿੰਡਾਂ 'ਚ ਜਾ ਕੇ ਪਤਾ ਲੱਗੂਗਾ। ਕਹਿਣ ਦਾ ਮਤਲਬ ਇਹ ਆ, ਕੱਲੀ ਲੀਡਰੀ ਚਮਕਾਉਣ ਵਾਸਤੇ ਐਵੇਂ ਤਿੰਨ ਚਾਰ ਜਾਣੇ ਹੁੰਦੇ ਆ, ਆ ਕੇ ਆ ਖੜ ਜਾਂਦੇ ਆ ਪਾਸੇ ਆਸੇ ਤੋਂ ਹੀ ਬੰਦੇ ਇਕੱਠੇ ਕਰਦੇ ਆ।
ਸਾਹਿਬ, ਇੱਕ ਗੱਲ ਉਹਨਾਂ ਨੇ ਹੋਰ ਕਹੀ ਹੈ ਕਿ ਜਦੋਂ ਮੈਂ MLA ਸੀਗਾ ਉਦੋਂ ਤਾਂ ਸਰਕਾਰ ਹੀ ਸਾਡੀ ਹੈ ਨਹੀਂ ਸੀ, ਉਦੋਂ ਕਾਂਗਰਸ ਸਰਕਾਰ ਸੀ। ਕੀ MLA ਕੋਲੇ ਪਾਵਰ ਨਹੀਂ ਹੁੰਦੀ ਕਿ ਲੋਕਾਂ ਦੇ ਕੰਮ ਕਰਾ ਸਕੇ?
ਮੈਂ ਕਿਹਾ ਨਹੀਂ, ਚਲੋ ਮੰਨ ਲਿਆ ਸਰਕਾਰ ਹੈ ਨਹੀਂ, ਉਹਨਾਂ ਨੂੰ ਕਿਹਾ ਤੁਸੀਂ ਬੋਲੇ ਕਿੱਥੇ ਆ? ਵਿਧਾਨ ਸਭਾ 'ਚ ਵੀਡੀਓ ਵਿਖਾ ਦਿਓ ਇੱਕ ਵੀ। ਮੈਂ ਸਰਕਾਰ 'ਚ ਹੁੰਦੇ ਵੀ ਸੀਵਰੇਜ ਦੀ ਗੱਲ ਕਰਕੇ ਆਇਆ ਉੱਥੇ ਜਾ ਕੇ, ਹਰ ਇੱਕ ਮੁੱਦਾ ਮੈਂ ਚੱਕਿਆ। ਉਹਨਾਂ ਨੇ ਇੱਕ ਵੀ ਜੇ ਵੀਡੀਓ ਉਹਨਾਂ ਕੋਲੇ ਹੈਗੀ ਆ ਤਾਂ ਉਹ ਵਿਖਾ ਦੇਣ ਆਪਦੀ ਵੀ ਮੈਂ ਸੀਵਰੇਜ ਵਾਸਤੇ ਵਿਰੋਧੀ ਧਿਰ। ਦੂਜੀ ਗੱਲ, ਉਹ ਕਾਂਗਰਸ ਸਰਕਾਰ ਦੇ ਰਹਿੰਦੇ ਹੀ ਕਾਂਗਰਸ ਪਾਰਟੀ 'ਚ ਜੁਆਇਨ ਹੋ ਗਏ ਸੀ ਤੇ ਉਦੋਂ ਕਿਉਂ ਨਹੀਂ ਕਰ ਸਕੇ ਕੁਝ?
ਐਮਐਲਏ ਸਾਹਿਬ, ਮੁਕੰਮਲ ਕਦੋਂ ਤੱਕ ਪ੍ਰਬੰਧ ਹੋ ਜਾਊਗਾ ਸੀਵਰੇਜ ਦਾ?
ਬਾ 15-20 ਦਿਨ ਤੱਕ ਰਾਈਜ਼ਿੰਗ ਮੇਨ ਚੱਲ ਪੈਣੀ ਆ ਤੇ ਮੇਰੇ ਹਿਸਾਬ ਨਾਲ 90%। ਵੇਖੋ, ਪਾਣੀ ਜ਼ਰੂਰ ਖੜੂਗਾ। ਤਕੜੇ ਤਕੜੇ ਸ਼ਹਿਰ ਆ ਜਿਹੜੇ ਲੁਧਿਆਣਾ, ਮੋਹਾਲੀ, ਚੰਡੀਗੜ੍ਹ, ਮੀਂਹ ਦੇ ਵਿੱਚ ਖੜੂਗਾ ਪਾਣੀ, ਠੀਕ ਹੈ? ਜਿਹੜਾ ਇੱਕ ਮਿੰਟ ਮੈਨੂੰ ਬੋਲਣ।
ਪਾਣੀ ਜ਼ਰੂਰ ਖੜੂਗਾ, ਪਰ ਪਾਣੀ ਨਿਕਲਦਾ ਕਿੰਨੇ ਚਿਰ ਚ ਆ, ਉਹ ਸੀਵਰੇਜ ਸਿਸਟਮ ਹੁੰਦਾ। ਇਹ ਵਿਵਸਥਾ ਹੁੰਦੀ ਹੈ। ਤੇ ਜੇ ਪਾਣੀ 25-25 ਦਿਨ ਹੀ ਨਾ ਨਿਕਲੇ, ਫੇਰ ਅੱਡ ਗੱਲ ਆ। ਤੇ ਜੇ ਇੱਕ ਦਿਨ ਦੇ ਵਿੱਚ ਨਿਕਲ ਜੇ ਪਾਣੀ, ਇੱਕ ਡੇਢ ਦਿਨ ਚ, ਇਹਦਾ ਮਤਲਬ ਸੀਵਰੇਜ ਆ ਜਿਹੜਾ ਉਹ ਸਹੀ ਕੰਮ ਕਰ ਰਿਹਾ। ਜਿਹੜੀ ਇਹੋ ਜੀ ਬਾਰਿਸ਼ ਹੁੰਦੀ ਹੈ ਨਾ, ਉਹਦਾ ਕੋਈ ਹੱਲ ਨਹੀਂ ਹੁੰਦਾਗਾ। ਜੇ ਸਾਰੇ ਕਿਤੇ ਤੁਸੀਂ ਉਹ ਬਠਿੰਡੇ ਚੱਲ ਜਾਓ, ਕੋਟ ਚੱਲ ਜਾਓ, ਫਰੀਦਕੋਟ ਚੱਲ ਜਾਓ, ਲੁਧਿਆਣੇ ਚੱਲ ਜਾਓ, ਮੁਹਾਲੀ, ਚੰਡੀਗੜ੍ਹ, ਸਾਰੇ ਕਿਤੇ ਖੜਦਾ, ਪਰ ਉਹ ਨਿਕਲਦਾ ਕਿੰਨੇ ਚਿਰ ਚ ਆ? ਇਹ ਸੀਵਰੇਜ ਸਿਸਟਮ ਹੁੰਦਾ।
MLA ਸਾਹਿਬ, ਲੱਗਦਾ ਨਹੀਂ ਕਿ ਹੜ੍ਹਾਂ ਦੀ ਸਥਿਤੀ ਦੇ ਨਾਲ ਨਜਿੱਠਣ ਲਈ ਆਪਾਂ ਨੂੰ ਇਹ ਰਾਜਨੀਤੀ ਤੋਂ ਉੱਪਰ ਉੱਠ ਕੇ ਸਾਰਿਆਂ ਨੂੰ ਸਾਥ ਇੱਕੋ ਹੋਣਾ ਚਾਹੀਦਾ?
ਬਿਲਕੁਲ, ਬਿਲਕੁਲ। ਅਸੀਂ ਤਾਂ ਕਹਿੰਦੇ ਆ ਸਾਡੇ ਲੀਡਰ, ਮੰਤਰੀ, ਮੁੱਖ ਮੰਤਰੀ ਸਾਹਿਬ ਖੁਦ ਬੂਟ ਲਾਹ ਕੇ ਉੱਥੇ ਲੋਕਾਂ ਦੀ ਸਹਾਇਤਾ ਕਰਨ ਵਾਸਤੇ ਪਹੁੰਚਿਆ। ਅੱਜ ਉਹਨਾਂ ਨੇ ਕਿਹਾ ਵੀ ਜਿਹੜਾ ਮੇਰਾ ਹੈਲੀਕਾਪਟਰ ਤੁਸੀਂ ਮੈਨੂੰ ਦਵਾਇਆ, ਉਹ ਹੈਲੀਕਾਪਟਰ ਨੂੰ ਜੇ ਲੋੜ ਪੈਂਦੀ ਆ ਤੁਹਾਡੇ ਤੱਕ ਪਹੁੰਚਣ ਦੀ, ਉਹ ਵੀ ਤੁਹਾਡੇ ਤੱਕ ਆਊਗਾ, ਤੁਹਾਨੂੰ ਦਿੱਤਾ। ਸੋ ਕਹਿਣ ਦਾ ਮਤਲਬ ਇਹੀ ਹੁੰਦਾ, ਗਰਾਊਂਡ ਤੇ ਕੰਮ ਕਰੋ, ਪਹਿਲਾਂ ਮੌਕਾ ਵੇਖ ਕੇ ਰਾਜਨੀਤੀ ਨਾ ਕਰੋ।
ਸਭ ਪਤਾ ਹੀ ਉਹ ਅੱਜ ਗਣੇਸ਼ ਚਤੁਰਥੀ ਦਾ ਐਡਾ ਵੱਡਾ ਉਤਸਵ ਹੈ ਤੇ ਸਾਰਾ ਸ਼ਹਿਰ ਇੰਨਾ ਖੁਸ਼ ਹੈ, ਹਰੇਕ ਨੇ ਆਪਦੇ ਘਰੇ ਗਣਪਤੀ ਜੀ ਲੈ ਕੇ ਆਉਣੇ।
ਦੇਖੋ, ਕਹਿਣ ਦਾ ਚਲੋ, ਧੰਨਵਾਦ ਸਾਰੇ ਸ਼ਹਿਰ ਦਾ ਹੀ ਹੈ ਜੀ, ਉਹਨਾਂ ਕਰਕੇ ਹੀ ਹੈ।
ਹਰੇਕ ਨੇ ਤੁਹਾਡਾ ਧੰਨਵਾਦ ਕੀਤਾ।
ਜੇ ਇਹਨਾਂ ਦੀਆਂ ਸਮੱਸਿਆਵਾਂ ਅਸੀਂ ਨਾ ਹੱਲ ਕਰ ਪਾਏ, ਫਿਰ ਸਾਡੇ MLA ਬਣਨ ਦਾ ਕੋਈ ਤੁਕ ਵੀ ਨਹੀਂ ਬਣਦਾ। ਸੋ ਕਹਿਣ ਦਾ ਮਤਲਬ ਇਹ ਆ, ਮੈਂ ਇਕੱਲਾ ਇਹੋ ਜਿਹਾ MLA ਹੋਊਂਗਾ ਜਿਹੜਾ ਜੈਤੋ ਸ਼ਹਿਰ 'ਚ ਰਹਿੰਦਾ, ਗਾਂਹ ਵੀ ਰਹੂੰਗਾ, ਹਮੇਸ਼ਾ ਅਵੇਲੇਬਲ ਆ। ਔਰ ਸਾਹਮਣੇ ਮੇਰਾ ਦਫ਼ਤਰ ਆ, 24 ਘੰਟੇ ਘਰ ਦੇ ਵਿੱਚ ਅਵੇਲੇਬਲ ਆ, ਹਰ ਬੰਦਾ ਮੈਨੂੰ ਮਿਲ ਸਕਦਾ। ਕਈ ਵਾਰੀ ਆਏਂ ਹੁੰਦਾਗਾ ਵੀ ਕੋਈ ਕਹਿੰਦਾ ਵੀ ਫਲਾਨੇ ਥਾਂ ਤੇ ਗਏ ਸੀ, ਇਹ ਸਾਨੂੰ ਮਿਲਿਆ ਨਹੀਂ। ਆ ਦਫ਼ਤਰ ਦੇ ਵਿੱਚ ਮੇਰੇ ਕਦੇ ਵੀ ਆ ਕੇ ਤੁਸੀਂ ਲਿਖਾ ਸਕਦੇ ਆ, ਅਸੀਂ ਤੁਹਾਨੂੰ ਆਪ ਫੋਨ ਕਰਕੇ ਸੱਦਾਂਗੇ, ਤੁਹਾਡੀ ਸਮੱਸਿਆ ਦਾ ਹੱਲ ਕਰਾਂਗੇ।